ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਸੈਕੰਡ ਇਸ਼ੂ ਤੁਹਾਡੇ ਕੋਲ ਪੁੱਛਾਂ, ਮੈਂ ਚਾਹਾਂਗੀ ਕਿ ਤੁਸੀਂ ਜਿਹੜੇ ਸਾਡੇ ਦਰਸ਼ਕ ਆਏ ਨੇ ਫੇਸਬੁੱਕ ਤੇ ਲਾਈਵ, ਉਹਨਾਂ ਦੇ ਕਮੈਂਟ ਪੜ੍ਹ ਦਿਓ।
ਦੇਖੋ, ਆਲਮੋਸਟ 32 33 ਕਮੈਂਟ ਇਸ ਸੈਗਮੈਂਟ ਤੇ ਆਏ ਨੇ।
ਜੀ।
ਗੁਰਵਿੰਦਰ ਸਿੰਘ ਲਿਖਦੇ ਨੇ, "Pakistan, don't talk about Khalistan. I consider they might think if we help Punjab to get Khalistan, after they get their Khalistan, Pakistan might think that they will get other Punjab from Pakistan." ਮੈਂ ਬਾਅਦ ਚ ਰਿਸਪੌਂਡ ਕਰਦਾ। ਹਰਜੋਤ ਸਿੰਘ ਲਿਖਦੇ ਨੇ, "What about Nepal, India's former ally?" Hasan Patti Rana, "Doctor Sahib, please visit Pakistan. Khalistan ਜ਼ਿੰਦਾਬਾਦ।" ਬਾਬਾ ਖਾਲਿਸਤਾਨੀ, Khalistan ਜ਼ਿੰਦਾਬਾਦ। ਕਸ਼ਮੀਰ ਵਿਰਕ, Khalistan ਜ਼ਿੰਦਾਬਾਦ। ਮਿੱਤਾ ਮੁਬਲੀ, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਹੈਰੀ ਸਿੰਘ, ਔਰ ਉਹਨਾਂ ਨੇ ਇੱਕ ਥੱਲੇ ਕਮੈਂਟ ਦਿੱਤਾ ਹੈ, ਪਰ ਉਹ ਜਸਟਿਸ ਕਾਟਜੂ ਦਾ ਹੈਗਾ ਹੈ, ਜਿਹੜਾ ਉਹਨਾਂ ਨੇ ਕਿਹਾ ਵੀ ਜਸਟਿਸ ਕਾਟਜੂ ਦਾ। ਮੈਂ ਪਹਿਲਾਂ ਉਹ ਕਮੈਂਟ ਕਹਿੰਦਾ, ਉਹਨਾਂ ਨੇ ਕਿਹਾ ਕਿ ਵੀ "The Indian media is hyping isolation of Pakistan by SAARC countries.
ਜੀ।
I find this farcical and even comical. What is SAARC? It is totally irrelevant in the world. It comprises of poor underdeveloped countries which do not count in the world scene, which is dominated by the developed countries. What is 0 ਜਮਾ 0 ਜਮਾ 0 ਜਮਾ 0 ਜਮਾ 0 ਜਮਾ 0 8 0, ਅੱਠ ਦੇਸ਼ ਨੇ, equal to?
ਜੀ।
It remains zero.
Zero.
So what do India, Bangladesh, Nepal, Afghanistan, Bhutan, Sri Lanka, Maldives amount to? The answer is zero. Hari Om."
ਜੀ।
ਸੋ ਇਹ ਐਵੇਂ ਨਹੀਂ ਮਾਰਕੰਡੇ ਕਾਟਜੂ ਨੂੰ ਉਹਨਾਂ ਨੇ ਦੂਜੇ ਪਾਸੇ ਫੜੂੰਗਾ, ਅਸੀਂ ਡਿਸਕਸ ਕਰਦੇ ਹਾਂ।
ਜੀ।
ਸੋ ਉਹਨਾਂ ਨੇ ਕਿਹਾ ਵੀ ਕੀ ਤੁਸੀਂ ਗੱਲ ਕੀ ਕਰ ਰਹੇ ਹੋ, ਵੀ ਐਵੇਂ ਫਰਾਡ ਬਣਾਇਆ ਹੋਇਆ, ਮਜ਼ਾਕੀਆ ਜੋਕ ਹੈ। ਉਹਨਾਂ ਨੇ ਕਿਹਾ ਵੀ ਇਰਰੈਲੇਵੈਂਟ ਹੈ, ਪੂਅਰ ਤੁਸੀਂ ਮੁਲਕ ਹੋ, ਤੁਹਾਡੀ ਕੋਈ ਹੋਂਦ ਹੀ ਨਹੀਂ ਹੈ। ਅੱਠ ਜ਼ੀਰੋਆਂ ਤੁਸੀਂ ਇਕੱਠੀਆਂ ਹੋ, ਅੱਠ ਜ਼ੀਰੋਆਂ ਜਮ੍ਹਾਂ ਕਰ ਲਓ ਸਰ, ਮੁੜ ਕੇ ਜ਼ੀਰੋ ਹੀ ਰਹਿਣਾ।
ਫਿਰ ਜ਼ੀਰੋ।
ਸੋ ਇਹ ਉਹਨਾਂ ਨੇ ਹੈਰੀ ਸਿੰਘ ਹੋਰਾਂ ਨੇ ਕਮੈਂਟ ਉਹਨਾਂ ਦਾ ਪਾਇਆ। ਔਰ ਕੋਈ ਵਿੱਕੀ ਚਾਹਲ ਨੇ ਕਿਹਾ, ਉਹਨਾਂ ਨੂੰ ਵੀ ਹਰਜੋਤ ਸਿੰਘ ਨੇ ਕਿਹਾ ਤੈਨੂੰ ਮਿਲਣਾ ਬਾਬਾ ਜੀ ਦਾ ਠੁੱਲਾ ਠੁੱਲੂ। ਚਲੋ ਅਸੀਂ ਨਹੀਂ ਦਿੰਦੇ ਜੀ ਠੁੱਲੂ ਇਹਨਾਂ ਨੂੰ।
ਜੀ।
Khalistan ਜ਼ਿੰਦਾਬਾਦ ਸੁਰਿੰਦਰ ਸਿੰਘ ਕਹਿੰਦੇ ਨੇ। ਕਮਲਜੀਤ ਸਿੰਘ ਮਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਸਵੀਰ ਧਾਲੀਵਾਲ, Khalistan ਜ਼ਿੰਦਾਬਾਦ। ਸੁਖਵਿੰਦਰ ਵਿਰਕ, Khalistan ਜ਼ਿੰਦਾਬਾਦ। ਕੁਲਦੀਪ ਸਿੰਘ ਖੰਮ, ਕੀਪ it up TV84। ਜੋਹਾਰ ਵਿਰਕ, ਜੁਝਾਰ ਵਿਰਕ, Khalistan ਜ਼ਿੰਦਾਬਾਦ। ਅਨੀਸ ਸਤੀ, Khalistan ਜ਼ਿੰਦਾਬਾਦ। ਕੁਲਦੀਪ ਸਿੰਘ ਖੰਮ, ਗੁੱਡ ਜੌਬ ਡਾਕਟਰ ਸਾਹਿਬ। ਬਸ ਮੇਰਾ ਖਿਆਲ ਹੈ ਵੀ ਇੱਥੇ ਇੱਕ ਬਸ ਕਰੀਏ, ਹੁਣ ਬਾਕੀ ਫਿਰ ਦੇਖਾਂਗੇ।
ਜੀ ਡਾਕਟਰ ਸਾਹਿਬ, ਸੈਕਿੰਡ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਹੁਣੇ ਹੀ ਜਸਟਿਸ ਮਾਰਕੰਡੇ ਕਾਟਜੂ, ਹਰੀਓਮ, ਉਹਨਾਂ ਨੇ ਉਹਨਾਂ ਦੀ ਜ਼ੀਰੋ ਕਹਿ ਕੇ ਉਹਨਾਂ ਨੇ ਕਿਹਾ ਵੀ ਸ਼ੂਨਯ ਹੋ ਤੁਸੀਂ, ਕਿਉਂਕਿ ਜਦੋਂ ਇਹ ਵੀ ਕਹਿੰਦੇ ਨੇ ਨਾ, ਤੁਸੀਂ ਕਦੇ India ਦਾ ਦੇਖੋ, ਸਿਫਰ ਨੂੰ ਹਿੰਦੀ 'ਚ ਸ਼ੂਨਯ ਕਹਿੰਦੇ ਨੇ।
ਜੀ। ਹਰੀਓਮ 000।
ਉਹ ਕਹਿਣਗੇ ਜੀ ਦੁਨੀਆ ਕੋ ਹਮਨੇ ਕਿਆ ਦਿਆ? ਉਹ ਕਹਿੰਦੇ ਸ਼ੂਨਯ, ਕਿ ਜ਼ੀਰੋ ਅਸੀਂ ਕੱਢੀ ਸੀ, ਹਾਲਾਂਕਿ ਕਲੇਮ ਵੀ ਠੀਕ ਨਹੀਂ ਹੈ।
ਜੀ।
ਸੋ ਇਹ ਜ਼ੀਰੋ ਚੋਂ ਹੀ ਨੇ ਤੇ ਜ਼ੀਰੋ 'ਚ ਹੀ ਮੁੱਕ ਜਾਣਾ, ਇਹ ਸ਼ੂਨਯ 'ਚ ਹੀ ਰਹਿੰਦੇ ਨੇ। ਔਰ ਇਹਨਾਂ ਦਾ ਜਿਹੜਾ ਅਧਿਆਤਮ ਵੀ ਹੈ, ਜਿਹਨੂੰ ਗੁਰਬਾਣੀ 'ਚ ਕਈ ਵਾਰੀ ਸੁੰਨ ਸਮਾਧ ਦੀ ਗੱਲ ਹੁੰਦੀ ਹੈ, ਜਿਹੜੀ ਸਮਾਧੀ ਨੂੰ ਇਸ ਲਈ ਵਿਵਰਜਿਤ ਕੀਤਾ ਹੈ ਸਿੱਖੀ 'ਚ, ਕਿਉਂਕਿ ਸ਼ੂਨਯ 'ਚ ਚਲੇ ਜਾਂਦੇ ਨੇ। ਇਹਨਾਂ ਦਾ ਓਵਰਆਲ ਕਰੈਕਟਰ ਹੀ ਸ਼ੂਨਯ। ਔਰ ਸਰਦਾਰ ਕਪੂਰ ਸਿੰਘ ਜਿਹੜੇ ਬੜੇ ਵੱਡੇ ਸੰਸਕ੍ਰਿਤ ਦੇ ਵੀ ਸਕਾਲਰ ਸੀ, ਉਹਨਾਂ ਨੇ ਕਿਹਾ ਕਿ ਵੀ ਇਹਨਾਂ ਦਾ ਜੇ ਤੁਸੀਂ ਵਿਚਾਰਧਾਰਾ ਦੇਖੋ, ਆਈਡੀਓਲੋਜੀ ਦੇਖੋ ਬੇਸਿਕ, ਉਹ ਨਾਹਿਲਿਸਟ ਹੈ, ਨਾਹਿਲਿਸਟ ਹੈ, ਨੇਤੀ ਨੇਤੀ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ।
ਜੀ।
ਹੁਣ ਜਦੋਂ ਤੁਸੀਂ ਐਟੀਚਿਊਡ ਹੀ ਇਹ ਰੱਖਦੇ ਹੋ, ਔਰ ਤੁਹਾਨੂੰ ਆਪਣੇ 'ਚ ਵੀ ਮਿਲ ਜਾਣਗੇ ਲੋਕ ਜਿਹੜੇ ਕਿਸੇ ਘਰ ਚ ਆਣਗੇ, ਨਵੇਂ ਘਰ 'ਚ ਕੋਈ ਚਾਅ ਨਾਲ ਆ ਕੇ ਉਹਨਾਂ ਨੂੰ ਦਿਖਾਏਗਾ, ਆਂਦਿਆਂ ਕਹਿਣਗੇ ਇਹ ਕੰਧ ਨਾ ਜੇ ਇੱਧਰ ਦੀ ਥਾਂ ਇੱਧਰ ਹੁੰਦੀ ਤਾਂ ਵਧੀਆ ਹੋਣਾ ਸੀ, ਅੱਛਾ ਰੰਗ ਤੁਸੀਂ ਹਰਾ ਕਰ ਲਿਆ, ਜੇ ਇਹਨੂੰ ਨਾ ਨੀਲਾ ਕਰ ਲੈਂਦੇ ਤਾਂ ਹੋਰ ਵਧੀਆ ਲੱਗਣਾ ਸੀ।
ਆਂਦੇ ਨੁਕਸ। ਜੀ।
ਉਹ ਜਦੋਂ ਤੱਕ ਅੰਦਰ ਤੱਕ ਕਮਰਿਆਂ ਤੱਕ ਪਹੁੰਚਦੇ, ਜਿਹੜਾ ਸੱਦ ਕੇ ਲਿਆਇਆ ਹੁੰਦਾ ਉਹਨਾਂ ਨੂੰ ਕਹਿੰਦਾ, ਉਹਨੂੰ ਲੱਗਦਾ ਵੀ ਖਿੜਕੀ ਤੋਂ ਹੀ ਬਾਹਰ ਸੁੱਟੋ ਇਹਨੂੰ, ਇਹਨੇ ਥੱਲੇ ਜਾਂਦੇ ਆ ਫਿਰ ਉਹ ਗੱਲ।
ਜੋ ਬਾਹਰ। ਜੀ।
ਇਹ ਨਾਹਿਲਿਜ਼ਮ ਹੈ ਕਿ ਵੀ ਨੇਤੀ ਨੇਤੀ, ਐਵਰੀਥਿੰਗ ਨੈਗੇਸ਼ਨ।
ਨੀਤੀ ਨੀਤੀ।
ਸੋ ਇਹਨਾਂ ਦਾ ਬੇਸਿਕ ਫਿਲਾਸਫੀ ਜਿਹੜੀ ਆ ਉਹ ਨੇਤੀ ਨੇਤੀ ਹੈ, ਔਰ ਉੱਥੇ ਕੁ ਲਿਜਾ ਕੇ ਫਿਰ ਇਹ ਸ਼ੂਨਯ ਤੇ ਹੀ ਖਤਮ ਕਰ ਦਿੰਦੇ ਨੇ।
ਜੀ।
ਇਸ ਲਈ 0 ਜਮ੍ਹਾਂ 0 is equal to 0, 0 minus 0 is equal to 0।
0 0।
ਹੁਣ ਇਹ ਜਸਟਿਸ ਮਾਰਕੰਡੇ ਕਾਟਜੂ ਹੈ ਤਾਂ ਕਸ਼ਮੀਰੀ ਬ੍ਰਾਹਮਣ, ਪਰ ਕਿਉਂਕਿ ਉਹ ਕਹਿੰਦਾ ਮੈਂ ਕਿਹਾ ਬਈ ਬੀਫ ਵੀ ਖਾਤਾ ਥਾ, ਸੋ ਇਹਨੇ ਘੱਟੋ ਘੱਟ ਦਿਮਾਗ ਆਪਣਾ ਖੁੱਲ੍ਹਾ ਰੱਖਿਆ ਹੋਇਆ। ਹਾਲਾਂਕਿ ਕਈ ਵਾਰੀ ਥੋੜ੍ਹਾ ਜਿਹਾ ਜ਼ਿਆਦਾ ਬਟਨ ਢਿੱਲਾ ਹੋ ਜਾਂਦਾ। ਵੈਸੇ ਇਹ ਵੀ ਅਲਟੀਮੇਟਲੀ ਅਖੰਡ ਭਾਰਤ ਦਾ ਹੈ। ਤੁਸੀਂ ਜਦੋਂ ਇਹਨਾਂ ਦੇ ਕਰੈਕਟਰ ਦੇਖੋਗੇ, ਔਰ ਇਸ ਲਈ ਕਈਆਂ ਨੂੰ ਇਹ ਸਮਝ ਆਉਣ 'ਚ ਮੁਸ਼ਕਲ ਹੋ ਜਾਂਦੀ ਹੈ ਕਿ ਵੀ ਇਹ ਬ੍ਰਾਹਮਣਵਾਦ ਦੀਆਂ ਮੈਨੀਫੈਸਟੇਸ਼ਨਸ ਕਿੰਨੀਆਂ ਨੇ, ਇਹਨੂੰ ਸਮਝਣਾ ਕਿਵੇਂ ਹੈ, ਇਹਨੂੰ ਕਿੱਧਰ ਨੂੰ ਤੋਰਨਾ।
ਜੀ।
ਉਹ ਹਰ ਪਾਸੇ ਬੈਠੇ ਹੋਏ ਨੇ, ਪੱਥਰਾਂ ਦੀ ਪੂਜਾ ਕਰਵਾਉਣ ਵਾਲਿਆਂ 'ਚ ਵੀ ਬੈਠੇ ਨੇ, ਜਿਹੜੇ ਵਿਰੋਧ ਕਰਦੇ ਨੇ ਉਹਨਾਂ 'ਚ ਵੀ ਬੈਠੇ ਹੋਏ ਨੇ। ਔਰ ਇੱਕ ਪਾਸੇ ਇਹ ਮਾਰਕੰਡੇ ਕਾਟਜੂ ਨੇ RSS ਨੂੰ ਚੈਲੰਜ, ਗਊ ਦੇ ਉੱਤੇ ਜਿਹੜਾ ਖੁਰਾਕ ਤੇ ਪਾਬੰਦੀ ਨੂੰ ਚੈਲੰਜ, ਦੂਸਰੇ ਤੇ ਚੈਲੰਜ, ਪਰ ਕੁੱਲ ਮਿਲਾ ਕੇ ਅਲਟੀਮੇਟਲੀ ਅਖੰਡ ਭਾਰਤ ਸੌਫਟ ਤਰੀਕੇ ਨਾਲ। ਇਹਨਾਂ ਦਾ ਇਹ ਹੈ ਕਿ ਭਾਈ ਸੂਲੀ ਤੇ ਚੜ੍ਹ ਕੇ ਨਾ ਮਾਰੋ, ਸੂਲੀ ਤੇ ਚੜ੍ਹ ਕੇ ਜਿਹਨੂੰ ਮਾਰੋਗੇ ਉਹ ਕ੍ਰਾਸ ਤੇ ਚੜ੍ਹ ਗਿਆ, ਫਿਰ ਕ੍ਰਾਸ ਤੋਂ ਜਿਹੜਾ ਕਰਾਊਨ ਵੱਲ ਜਾਏਗਾ ਕਦੇ, ਤੁਸੀਂ ਕਾਹਨੂੰ ਉਹਨਾਂ ਨੂੰ ਜਿਹੜਾ ਹੈ ਮਿੱਠਾ ਜ਼ਹਿਰ ਦੇ ਕੇ ਮਾਰੋ, ਗਲਵੱਕੜੀ 'ਚ ਲੈ ਕੇ ਮਾਰੋ ਉਹਨੂੰ।
ਜੀ।
ਇਹ ਕਹੋ ਜਿਵੇਂ ਸ਼ਿਵਾਜੀ ਤੇ ਅਫਜ਼ਲ ਖਾਨ, ਅਫਜ਼ਲ ਖਾਨ ਔਰੰਗਜ਼ੇਬ ਦਾ ਨੁਮਾਇੰਦਾ ਗਿਆ ਸ਼ਿਵਾਜੀ ਦੇ ਨਾਲ, ਜਿਹੜਾ ਉਸਨੇ ਗੱਲਬਾਤ ਸ਼ਿਵਾਜੀ ਦੇ ਨਾਲ ਨੈਗੋਸ਼ੀਏਸ਼ਨ ਦੀ, ਤਾਂ ਉਹਨੇ ਜਦੋਂ ਜੱਫੀ ਪਾਈ ਤਾਂ ਸ਼ਿਵਾਜੀ ਨੇ ਉਹ ਜਿਹੜਾ ਉਂਗਲਾਂ ਤੇ ਕੋਈ ਚਾੜਿਆ ਸੀ ਕੈਂਚੂਆ, ਉਹਨੂੰ ਉਹਦੇ ਢਿੱਡ 'ਚ ਮਾਰ ਕੇ ਉਹਨੂੰ ਮਾਰਤਾ।
ਜੀ।
ਹੁਣ ਇਹ ਜੱਫੀ 'ਚ ਵੀ ਮਾਰਨ ਦੀ ਸਮਰੱਥਾ ਰੱਖਦੇ ਨੇ। ਜਿਹੜਾ ਇਹ ਗੱਲ ਦੇਖਣ ਵਾਲੀ ਹੈ ਕਿ ਇਹਨਾਂ ਦੀ ਜਿਹੜੀ ਐਮਬਰੇਸ ਹੈ, ਸਿੱਖਾਂ ਨੂੰ ਕਿਵੇਂ ਮਾਰਿਆ ਵੀ ਇਸ ਐਮਬਰੇਸ ਦੇ ਨਾਲ, ਆਪ ਜੀ ਖੜਗਧਾਰੀ ਬਾਜ਼ੂ, ਆਪ ਹਮਾਰੇ ਬੜੇ ਭਾਈ।
ਜੀ ਜੀ।
ਔਰ ਇਹ ਜਿਹੜਾ ਐਟੀਟਿਊਡ ਹੈ, ਔਰ ਜਦੋਂ ਅਸੀਂ ਜਸਟਿਸ ਮਾਰਕੰਡੇ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ, ਔਰ ਖਾਸ ਤੌਰ ਤੇ ਜਿਹੜੀ ਕਿਲਿੰਗਸ ਹੋਈਆਂ ਪੁਲਿਸ ਨੇ ਕੀਤੀਆਂ ਆਫਟਰ ਬੁਰਜ ਜਵਾਹਰ ਸਿੰਘ ਵਾਲਾ ਚੋਂ ਮਹਾਰਾਜ ਦੇ ਸਰੂਪ ਗਾਇਬ ਹੋਣ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ, ਔਰ ਦੂਸਰਾ ਉਹ ਸਾਰੇ ਨੂੰ ਰਿਪੋਰਟ ਵੀ ਰਿਲੀਜ਼, ਪਰ ਉਸ ਤੋਂ ਬਾਅਦ ਉਹਨੇ ਕਦੇ ਆਪਣੇ ਆਪ ਨੂੰ ਇਸ ਪਾਸੇ ਨਹੀਂ ਐਸੋਸੀਏਟ ਕੀਤਾ।
ਜੀ।
ਔਰ ਉਹਨੂੰ ਕਿਉਂਕਿ ਹੁਣ ਇਹ ਜਦੋਂ ਰਿਟਾਇਰ ਹੋ ਜਾਂਦੇ ਨੇ ਔਰ ਐਕਟਿਵ ਜਸਟਿਸ ਸੀ, ਅੱਛੇ ਫੈਸਲੇ ਵੀ ਦਿੱਤੇ ਹੋਏ ਨੇ, ਫਿਰ ਕੁਛ ਨਾ ਕੁਛ ਕਰਨਾ ਹੀ ਹੁੰਦਾ। ਟਵਿੱਟਰ ਤੇ ਬੈਠ ਕੇ, ਟਵਿੱਟਰ ਵੈਸੇ ਉਹਦੇ ਚੋਂ ਪੰਛੀਆਂ ਚੋਂ ਆਇਆ ਨਾ, ਜਿਹੜਾ ਪੰਛੀਆਂ ਦੀ ਆਵਾਜ਼ ਹੁੰਦੀ ਹੈ, ਕੀ ਕਹਿੰਦੇ ਨੇ ਪੰਛੀਆਂ ਦੀ ਆਵਾਜ਼ ਨੂੰ, ਕਿਵੇਂ ਕਰਦਾ?
ਚੂੰ ਚੂੰ।
ਹਾਂ, ਟਵੀਟ ਟਵੀਟ ਜਿਹੜਾ ਉਹ ਟਵੀਟ ਸਾਰਾ ਦਿਨ ਕਰਦਾ ਰਹਿੰਦਾ ਬੈਠਾ।
ਜੀ।
ਉਹਨੇ ਕਿਤੇ ਟਵੀਟ ਕਰਤਾ, ਉਹਨੇ ਕਿਹਾ ਜੀ ਠੀਕ ਹੈ, ਅਸੀਂ ਕਸ਼ਮੀਰ ਦੇ ਦਿਆਂਗੇ ਪਾਕਿਸਤਾਨ ਨੂੰ, ਪਰ ਇੱਕ ਸ਼ਰਤ ਹੈ, ਇਹ ਬਿਹਾਰ ਵੀ ਲੈ ਜਾਓ ਨਾਲ। ਉਹ ਬਿਹਾਰੀ ਬਾਬੂ ਜਿਹੜੇ ਨੇ ਹੁਣ ਉੱਤੋਂ ਥੱਲੇ ਤੱਕ ਉਹਨਾਂ ਦੀ ਸਰਕਾਰ, ਉਹਨਾਂ ਦੇ IAS ਬੜੇ ਨੇ ਔਰ ਦੂਜੇ ਨੇ, ਉਹ ਪਿੱਛੇ ਪੈ ਗਏ ਹੁਣ।
ਜੀ।
ਔਰ ਖਬਰ ਹੈ ਕਿ former Supreme Court judge Katju booked for sedition for comments on Bihar. ਦੇਸ਼ ਧਰੋਹ ਦੇ ਕੇਸ ਜਿਹੜੇ ਨੇ ਦਵਾ ਦਵ ਸੈਪ ਕਰ ਦਿੱਤੇ।
ਉਹ ਵੱਧ ਗਏ। ਜੀ।
ਔਰ ਇਹ ਉਹਨਾਂ ਨੇ ਜਿਹੜਾ ਜੇਡੀ, ਜਿਹੜੀ ਉਹਨਾਂ ਦੀ ਜਨਤਾ ਦਲ ਹੈ, ਉਹਦਾ ਐਮਐਲਸੀ ਹੈ, ਉਹਨੇ ਜਿਹੜਾ ਉਹ ਉਹਦੇ ਵਿੱਚ ਬਿਹਾਰ ਦੇ ਵਿੱਚ ਕੇਸ ਫਾਈਲ ਕੀਤਾ। ਔਰ ਚੀਫ ਮਿਨਿਸਟਰ ਨਤੀਸ਼ ਕੁਮਾਰ ਨੇ ਵੀ ਇਸ ਦੇ ਉੱਤੇ ਬੜੀ ਸਖਤ ਬਿਆਨਬਾਜ਼ੀ ਕੀਤੀ ਹੈ। 124 ਏ ਸੈਡੀਸ਼ਨ ਔਰ ਦੂਸਰੇ ਇੰਡੀਅਨ ਪੀਨਲ ਕੋਡ ਦੇ ਥੱਲੇ SHO of Shastri Nagar police station Barinder Prasad ਨੇ ਕਿਹਾ ਜੀ ਇਹ ਅਸੀਂ ਕੇਸ ਦਾਇਰ ਕੀਤੇ ਨੇ।
ਜੀ।
ਔਰ ਉਹਨਾਂ ਨੇ ਕਿਹਾ ਜੀ ਕਿ ਵੀ ਅਸੀਂ ਇਹਦੀ ਪ੍ਰੋਸੀਕਿਊਸ਼ਨ ਅਗੇਂਸਟ ਸੈਡੀਸ਼ਨ ਕਰਾਂਗੇ। ਔਰ ਇਹ ਜਿਵੇਂ ਮੈਂ ਕਿਹਾ ਵੀ ਸੈਕਸ਼ਨ ਉਹੀ ਨੇ, ਉਹੀ ਰਿਪੀਟ ਕੀਤਾ। ਔਰ date for hearing the plea is yet to be decided, ਇਹ ਡਿਸਾਈਡ ਹੋਏਗੀ। ਔਰ ਬਾਕੀਆਂ ਨੇ ਵੀ ਕ੍ਰਿਟਿਸਿਜ਼ਮ ਕੀਤਾ ਔਰ ਸਾਰੇ ਹੀ ਡਿਪਟੀ ਚੀਫ ਮਿਨਿਸਟਰ ਜਿਹੜਾ ਹੈ ਤੇਜਸਵੀ ਪ੍ਰਸਾਦ ਯਾਦਵ ਹੈ, ਲਾਲੂ ਯਾਦਵ ਦਾ ਮੁੰਡਾ ਹੈ, ਜੀਤਨ ਰਾਮ ਮਾਂਝੀ, ਫਿਰ ਇਦਾਂ ਦੇ ਵੇਲੇ ਉਹ ਸਾਰੇ ਲੱਗੇ ਹੁੰਦੇ ਨੇ। ਔਰ ਉਹਨੇ ਉਹ ਵੀ ਅੱਗੋਂ ਪੂਰਾ ਉਹਨੇ ਕਿਹਾ ਜੀ ਇਵੇਂ ਨਾ ਕਰੋ, ਤੁਸੀਂ ਬਹੁਤ ਚੰਗਾ ਕੀਤਾ ਇਹ ਕੇਸ ਰਜਿਸਟਰ ਕੀਤਾ, ਹੁਣ ਜਿਹੜੀ ਮੇਰੇ ਖਿਲਾਫ ਸ਼ਿਕਾਇਤ ਹੈ ਨਾ ਯੂਐਨ ਚ ਲੈ ਜਾਓ। ਉਹ ਕਹਿੰਦਾ ਵੀ ਉਹਨੇ ਕਿਹਾ "I suggest Biharis should take their complaint against me to the United Nations." ਕਹਿੰਦਾ ਇੱਥੇ ਮੇਰੇ ਨੂੰ ਤੁਸੀਂ ਕਹਿੰਦੇ ਯੂਐਨ ਚ ਲੈ ਜਾਓ।
ਜੀ।
ਫਿਰ ਉਹਨੇ ਅੱਗੋਂ ਇੱਕ ਹੋਰ ਕੀਤਾ, ਉਹਨੇ ਕਿਹਾ ਜੀ ਜਦੋਂ ਦ੍ਰੋਪਦੀ ਦਾ ਚੀਰ ਹਰਨ ਹੋ ਰਿਹਾ ਸੀ ਦੁਰਯੋਧਨ ਦੀ ਸਭਾ ਦੇ ਵਿੱਚ, ਤੇ ਦ੍ਰੋਪਦੀ ਦੇ ਸਾਹਮਣੇ ਬੈਠਿਆਂ ਤੋਂ ਕੁਝ ਨਹੀਂ ਸੀ ਕੀਤਾ, ਤੇ ਦ੍ਰੋਪਦੀ ਨੇ ਵੀ ਅਪੀਲ ਕੀਤੀ ਸੀ ਕ੍ਰਿਸ਼ਨ ਨੂੰ, ਹੇ ਕ੍ਰਿਸ਼ਨ ਆ ਕੇ ਮੇਰਾ ਬਚਾਓ। ਉਹਦੇ ਤੇ ਫਿਰ ਉਹਨੇ ਵਿਅੰਗ ਕੀਤਾ। ਉਹਨੇ ਕਿਹਾ ਜੀ ਹੁਣ ਉਹਨੇ ਕਿਹਾ ਕਿ ਵੀ ਨਿਤੀਸ਼ ਕੁਮਾਰ ਨੇ ਇਹ ਕਿਹਾ ਕਿ ਜੀ ਇਹ ਮਾਈ ਬਾਪ ਬਣਿਆ ਹੋਇਆ ਹੈ, ਜਿਵੇਂ ਜਿਵੇਂ ਇਹਨੇ ਟਵੀਟ ਕੀਤਾ ਹੈ।
ਜੀ।
ਤੇ ਉਹਦੇ ਚੋਂ ਕਹਿੰਦਾ ਹੈ, "When Cheer Haran of Draupadi was being done, she appealed to Lord Krishna to save her honor. So I suggest Bihari should take their complaint against me to the UN." ਉਹਨੇ ਕਿਹਾ ਵੀ ਦ੍ਰੋਪਦੀ ਨੇ ਤਾਂ ਬਾਹਰਲੇ ਨੂੰ ਹੀ ਕਿਹਾ ਸੀ। ਸੋ ਤੁਸੀਂ ਪਰ ਇਹਦੇ ਚੋਂ ਦੋ ਗੱਲਾਂ, ਇੱਕ ਪਾਸਾ ਤਾਂ ਚਲੋ ਉਹਦੀ ਰੰਗੀਲੀ ਸ਼ਖਸੀਅਤ ਹੈ ਜਸਟਿਸ ਕਾਟਜੂ ਦੀ, ਪਰ ਅੰਦਾਜ਼ਾ ਲਾਓ ਕਿ ਭਾਰਤ ਦੇ ਵਿੱਚ ਕਾਨੂੰਨ ਦਾ ਕਿਸ ਹੱਦ ਤੱਕ ਮਿਸਯੂਜ਼ ਹੈ। ਅਰੁੰਧਤੀ ਰਾਏ ਤਾਂ ਹੈ ਹੀ ਸੀ, ਚਲੋ ਉਹ ਤਾਂ ਇੱਕ ਲੇਖਕ ਹੈ, ਇਹ ਸਿਟਿੰਗ ਇੱਕ ਬੜਾ ਪਾਵਰਫੁਲ ਜੱਜ ਸੀ ਸੁਪਰੀਮ ਕੋਰਟ ਦਾ। ਹੁਣ ਜਦੋਂ ਇਹਨਾਂ ਦੇ ਰਿਟਾਇਰਡ ਵੀ ਹੋ ਜਾਂਦੇ ਨੇ, ਇਹਨਾਂ ਦੇ ਨਾਲ ਜਦੋਂ ਕਿਤੇ ਇਹਨਾਂ ਨੇ ਜਾਣਾ ਹੁੰਦਾ ਹੈ, ਪੁਲਿਸ ਉਹਨਾਂ ਦੇ ਰੈਸਟ ਹਾਊਸ, ਉਹਨਾਂ ਦਾ ਪੂਰਾ ਪ੍ਰਬੰਧ ਹੁੰਦਾ ਹੈ। ਤੇ ਜੇ ਅੱਜ ਮਾਰਕੰਡੇ ਕਾਟਜੂ, ਜੇ ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਹੈ, ਆਪਣੀ ਗੱਲ ਨਹੀਂ ਕਰ ਸਕਦਾ, ਅੱਜ ਕਨਈਆ ਕੁਮਾਰ ਜਿਹੜਾ ਹੈ ਉਹ ਗੱਲ ਨਹੀਂ ਕਰ ਸਕਦਾ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਪ੍ਰੋਫੈਸਰ, ਅੱਜ ਤੁਸੀਂ ਸਰਬੱਤ ਖਾਲਸਾ ਕਰਦੇ ਹੋ ਆਪਣੇ ਧਾਰਮਿਕ ਮੁੱਦੇ ਲਈ, ਤੁਸੀਂ ਦੇਸ਼ ਧਰੋਹੀ ਹੋ।
ਜੀ।
ਤੇ ਇਸ ਸਾਰੇ ਚੋਂ ਫਿਰ ਅੰਦਾਜ਼ਾ ਲਾ ਲਓ ਵੀ ਕਿਸ ਕਿਸਮ ਦੀ ਇਹ ਜਮਹੂਰੀਅਤ ਹੈ। ਇਹ ਕਹਿੰਦਾ ਨਾ ਜਮਹੂਰੀਅਤ, ਇਹ ਕਹਿੰਦਾ ਨਾ ਜਮੂਰਾ, ਕਹਿੰਦਾ ਜਮੂਰਾ ਜੋ ਪੁੱਛੇਗਾ ਬਤਲਾਏਗਾ, ਹਾਂ ਬਤਲਾਏਗਾ।
ਜੀ, ਜਮਹੂਰੀਆ, ਜਮੂਰਾ। ਜੀ।
ਸੋ ਇਹ ਸਾਰੇ ਅੱਜ ਆਰਐਸਐਸ ਦੇ ਜਮੂਰੇ ਨੇ, ਇਹਨਾਂ ਦੀ ਜੁਡੀਸ਼ਰੀ, ਇਹਨਾਂ ਦੀ ਲੈਜਿਸਲੇਚਰ, ਇਹਨਾਂ ਦਾ ਮੀਡੀਆ। ਸੋ ਇਹ ਜਮਹੂਰੀਅਤ ਨਹੀਂ ਹੈ, ਜਮੂਰੀਅਤ ਹੈ, ਜਮੂਰੇ ਜਿਹੜੇ ਨੇ ਆ ਗਏ।
ਇਹ ਜਮਹੂਰੇ। ਜੀ। ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।